ਅੱਛਾ, ਗੁਰੂ ਅੰਗਦ ਸਾਹਿਬ ਪਾਤਸ਼ਾਹ ਨਾ ਇੱਦਾਂ kahdursahib ਰਹਿੰਦੇ ਨੇ। ਉੱਥੇ ਇੱਕ ਸ਼ਿਵਨਾਥ ਨਾਮ ਦਾ ਤਪਾ ਰਹਿੰਦਾ ਸੀ। ਤਪਾ ਹੁਣ ਤਪ ਕਰਦਾ, ਬੜੀਆਂ ਧੂਣੀਆਂ ਬਾਲਦਾ, ਇੱਦਾਂ ਜਲ ਧਾਰੇ ਕਰਦਾ, ਪੁੱਠਾ ਵੀ ਇੱਦਾਂ ਸਮਾਧੀ ਲਾ ਕੇ ਬੈਠਦਾ ਵੀ ਲੋਕ ਮੇਰੀ ਪੂਜਾ ਕਰਨ, ਮੇਰੀ ਸ਼ੋਭਾ, ਮੇਰੀ ਵਡਿਆਈ ਕਰਨ। ਅੱਛਾ, ਬਹੁਤਾਂਤ ਸੰਗਤਾਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਕੋਲ ਆ ਕੇ ਬੈਠਦੀਆਂ ਸਨ। ਕੁਦਰਤੀ ਭਾਣਾ ਐਸਾ ਵਾਪਰਿਆ, kahdursahib ਦੇ ਏਰੀਏ 'ਚ ਮੀਂਹ ਨਹੀਂ ਪਿਆ ਕਈ ਸਾਲ। ਤੇ ਲੋਕਾਂ ਨੇ ਕਹਿਣਾ ਵੀ ਪਤਾ ਨਹੀਂ ਕੀ ਗੱਲ ਹੋ ਗਈ, ਬਾਰਿਸ਼ ਨਹੀਂ ਹੋ ਰਹੀ, ਕਿਉਂਕਿ ਇਹ ਉਹ ਸਮਾਂ ਜਦੋਂ ਬਹੁਤੀ ਜਿਹੜੀ ਖੇਤੀ ਹੁੰਦੀ ਸੀ ਉਹ ਮੀਂਹ ਦੇ ਉੱਤੇ ਗੁਰਮੁਖ ਟਿਕੀ ਹੁੰਦੀ ਸੀ। ਮੀਂਹ ਪੈ ਗਿਆ ਤੇ ਖੇਤੀ ਹੋ ਗਈ। ਕਈ ਸਾਲ ਮੀਂਹ ਨਹੀਂ ਪਿਆ। ਤਪੇ ਨੇ, ਕਿਉਂਕਿ ਈਰਖਾ ਤੇ ਇਹ ਸੀ ਵੀ ਲੋਕ ਮੇਰੇ ਕੋਲੇ ਨਹੀਂ ਆਉਂਦੇ, ਗੁਰੂ ਅੰਗਦ ਸਾਹਿਬ ਕਰਦਾ ਹੀ ਕੁਛ ਨਹੀਂ, ਆਰਾਮ ਦੇ ਨਾਲ ਲੋਕਾਂ 'ਚ ਬੈਠਦਾ ਹੈ, ਕੋਈ ਤਪ ਨਹੀਂ ਕਰਦਾ, ਕੋਈ ਧੂਣੇ ਨਹੀਂ ਤਲਾਉਂਦਾ, ਕੋਈ ਸਰੀਰਕ ਔਕੜ ਨਹੀਂ ਪੇਸ਼ ਆਉਂਦੀ ਇਹਨੂੰ, ਇਹ ਤਾਂ ਬੈਠ ਕੇ ਸਿਮਰਨ ਕਰਵਾਉਂਦਾ ਇਕੱਲਾ, ਤੇ ਮੈਂ ਤਪ ਕਰਦਾ, ਮੈਂ ਵੱਡਾ ਜੋਗੀ ਹਾਂ, ਮੈਂ ਵੱਡਾ ਧਰਮੀ ਹਾਂ, ਮੇਰੇ ਕੋਲੇ ਆਉਂਦਾ ਕੋਈ ਨਹੀਂ। ਅੰਦਰੋਂ ਤਾਂ ਈਰਖਾ ਸੀ, ਗੁਰੂ ਘਰ ਦਾ ਨਿੰਦਕ ਸੀ ਗੁਰਮੁਖੋ ਬਹੁਤ ਵੱਡਾ ਸ਼ਿਵਨਾਥ ਤਪਾ। ਨਿੰਦਿਆ ਕਰਦਿਆਂ ਕਰਦਿਆਂ ਇਸ ਤੱਕ ਪਹੁੰਚ ਗਿਆ, ਕਹਿਣ ਲੱਗਾ, ਉਹ ਖਡੂਰ ਵਾਸੀਓ, ਤੁਹਾਡੇ ਕਿੱਥੇ ਮੀਂਹ ਪੈਣਾ, ਮਹਾਪਾਪੀ ਬਣੇ ਬੈਠੇ ਹੋ। ਉਹ ਕਹਿੰਦੇ, ਤਪਾ ਅਸੀਂ ਕਰਤਾ, ਇੱਕ ਗ੍ਰਸਤੀ ਬੰਦੇ ਦੀ ਪੂਜਾ ਕਰਦੇ ਹੋ, ਇਸ ਤੋਂ ਵੱਡਾ ਤੇ ਪਾਪ ਹੀ ਕੋਈ ਨਹੀਂ। ਗ੍ਰਸਤੀ ਕੌਣ ਸਨ? ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ। ਤੁਸੀਂ ਗ੍ਰਸਤੀ ਬੰਦੇ ਨੂੰ ਰੱਬ ਕਰਕੇ ਪੂਜੀ ਜਾਂਦੇ ਹੋ, ਗੁਰੂ ਗੁਰੂ ਕਹਿੰਦੇ ਹੋ ਗ੍ਰਸਤੀ ਬੰਦੇ ਨੂੰ, ਇਸ ਤੋਂ ਵੱਡਾ ਤੇ ਪਾਪ ਹੀ ਕੋਈ, ਤੁਸੀਂ ਪਾਪੀ ਹੋ ਸਾਰੇ ਬਹੁਤ ਵੱਡੇ, ਇਹ ਤੁਹਾਡੇ ਪਾਪ ਦੀ ਸਜ਼ਾ ਮਿਲ ਰਹੀ ਹੈ, ਮੀਂਹ ਨਹੀਂ ਪੈ ਰਿਹਾ। ਉਹ ਲੋਕ ਕਹਿਣ ਲੱਗੇ, ਜੀ ਤਪਾ ਜੀ ਹੱਲ ਕੀ ਹੈ ਇਹਦਾ? ਕਹਿਣ ਲੱਗਾ, ਜਦੋਂ ਤੱਕ ਇਹ ਪਾਪੀ ਗੁਰੂ ਅੰਗਦ ਸਾਹਿਬ, ਇਹ ਵੀ ਪਾਪੀ ਹੈ, ਗੁਰੂ ਅੰਗਦ ਸਾਹਿਬ ਨੂੰ ਕਹੇ ਪਾਪੀ ਨੇ, ਗ੍ਰਸਤੀ ਹੋ ਕੇ ਆਪਣੀ ਪੂਜਾ ਕਰਵਾ ਰਹੇ ਹੈ, ਜਦ ਤੱਕ ਗੁਰੂ ਅੰਗਦ ਸਾਹਿਬ kahdursahib ਦੇ ਵਿੱਚੋਂ ਬਾਹਰ ਨਹੀਂ ਨਾ ਕੱਢੇ ਜਾਂਦੇ, ਤੁਹਾਡੇ ਇੱਥੇ ਮੀਂਹ ਨਹੀਂ ਪੈ ਸਕਦਾ। ਉਹ ਗੁਰਮੁਖੋ ਖੈਰੇ ਸਨ ਸਾਰੇ ਉੱਥੇ, ਬਹੁਤੇ khaireJatt ਸਨ ਜਿਹੜੇ, ਉਹਨਾਂ ਨੇ ਜਾ ਕੇ ਗੁਰੂ ਅੰਗਦ ਸਾਹਿਬ ਕੋਲ ਚਲੇ ਗਏ। ਉਹ ਕਈ ਵਾਰ ਲਾਲਚੀ ਬੰਦਾ ਇੱਦਾਂ ਹੀ ਹੁੰਦਾ, ਲਾਲਚੀ ਬੰਦੇ ਦਾ ਕੋਈ ਗੁਰੂ ਪੀਰ ਨਹੀਂ ਹੁੰਦਾ, ਜਿੱਧਰੋਂ ਉਹਦੀ ਗੱਲ ਪੂਰੀ ਹੁੰਦੀ ਉੱਧਰ ਨੂੰ ਹੋ ਜਾਂਦਾ ਹੁੰਦਾ। ਕਹਿਣ ਲੱਗੇ, ਲਓ ਤਪਾ ਜੀ, ਇਹ ਕਿਹੜੀ ਗੱਲ ਹੈ, ਜੇ ਗੁਰੂ ਅੰਗਦ ਸਾਹਿਬ ਨੂੰ ਨਗਰੋਂ ਕੱਢਿਆ ਮੀਂਹ ਪੈਂਦਾ ਤੇ ਅਸੀਂ ਪਵਾ ਲੈਂਦੇ, ਸਾਨੂੰ ਤੇ ਮੀਂਹ ਚਾਹੀਦਾ।
ਗੁਰੂ ਅੰਗਦ ਸਾਹਿਬ ਪਾਤਸ਼ਾਹ ਕੋਲ ਗਏ, ਸਤਿਗੁਰੂ ਪਾਤਸ਼ਾਹ ਸਾਡਾ ਪਿੰਡ ਛੱਡ ਕੇ ਚਲੇ ਜਾਓ। ਪੁੱਛਿਆ ਭਾਈ ਕੀ ਹੋ ਗਿਆ? ਤੁਸੀਂ ਗ੍ਰਸਤੀ ਹੋ ਤੇ ਅਸੀਂ ਤੁਹਾਡੀ ਪੂਜਾ ਕਰਦੇ ਹਾਂ, ਗ੍ਰਸਤੀ ਦੀ ਪੂਜਾ ਕਰਨੀ ਬਹੁਤ ਵੱਡਾ ਪਾਪ ਹੈ, ਸਾਨੂੰ ਤਾਂ ਆਪਣੀ ਸਮਝਾਈ ਗੱਲ ਹੋਣਾ, ਸਾਨੂੰ ਤੇ ਸਮਝ ਹੀ ਹੋਣਾ ਹੀ ਹੈ, ਇਸ ਕਰਕੇ ਤੁਹਾਡੇ ਕਰਕੇ ਮੀਂਹ ਨਹੀਂ ਪੈ ਰਿਹਾ। ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਕਿਹਾ ਭਾਈ ਚਾਹੁੰਦੇ ਕੀ ਹੋ? ਕਹਿਣ ਲੱਗੇ ਸਤਿਗੁਰੂ ਬਸ ਸਾਡੇ ਤੇ ਆਸਾਨ ਇੰਨਾ ਕਰ ਦਿਓ ਵੀ ਸਾਡਾ ਪਿੰਡ ਛੱਡ ਕੇ ਚਲੇ ਜਾਓ, ਇੱਥੋਂ ਬਾਹਰ ਨਿਕਲ ਜਾਓ। ਗੁਰੂ ਪਾਤਸ਼ਾਹ ਕਹਿਣ ਲੱਗੇ ਭਾਈ ਦੋ ਗੱਲਾਂ ਨੇ, ਤੁਸੀਂ ਕਹਿ ਦਿੱਤਾ ਅਸੀਂ ਛੱਡ ਕੇ ਪਿੰਡ ਚਲੇ ਜਾਵਾਂਗੇ ਕੱਲ੍ਹ ਨੂੰ ਹੀ, ਪਰ ਇਹ ਗੱਲ ਚੇਤਾ ਰੱਖੋ, ਮੀਂਹ ਪਾਉਣਾ ਤੇ ਨਾ ਪਾਉਣਾ ਇਹ ਕਿਸੇ ਤਪੇ ਦੇ ਹੱਥ ਵਿੱਚ ਨਹੀਂ ਹੈ, ਇਹ ਵਾਹਿਗੁਰੂ ਪਰਮੇਸ਼ਰ ਦੇ ਹੱਥ ਵਿੱਚ ਹੈ। ਗੁਰਮੁਖੋ ਤਪੇ ਨੇ ਕਿਹਾ ਸੀ, ਕਹਿੰਦਾ ਗੁਰੂ ਅੰਗਦ ਸਾਹਿਬ ਨੂੰ ਨਗਰ ਚੋਂ ਬਾਹਰ ਕੱਢੋ, ਮੀਂਹ ਮੈਂ ਪਵਾ ਦਿਆਂਗਾ। ਇਹ ਕਹਿ ਕੇ ਭੇਜਿਆ ਸੀ ਉਹਨੂੰ। ਗੁਰੂ ਅੰਗਦ ਸਾਹਿਬ ਕਹਿਣ ਲੱਗੇ ਪੱਕੀ ਗੱਲ ਹੈ ਭਾਈ ਤਪਾ ਪਵਾ ਦੇਗਾ ਮੀਂਹ। ਕਹਿਣ ਲੱਗੇ ਪਾਤਸ਼ਾਹ ਤੁਸੀਂ ਬਾਹਰ ਜਾਓ, ਅਸੀਂ ਆਪੇ ਤਪੇ ਨਾਲ ਨਜਿੱਠ ਲਾਂਗੇ, ਤਪਾ ਤੇ ਮੀਂਹ ਪੱਕਾ ਪਾਏਗਾ। ਗੁਰੂ ਅੰਗਦ ਸਾਹਿਬ ਗੁਰਮੁਖੋ ਥੋੜੀ ਦੂਰ ਟਿੱਬਾ ਸੀ ਇੱਕ ਉੱਚਾ, ਉਹਦੇ ਉੱਤੇ ਟਿਕਾਣਾ ਕਰ ਲੈਂਦੇ ਆ, kahdursahib ਨਗਰ ਛੱਡ ਦਿੰਦੇ ਆ ਪਾਤਸ਼ਾਹ। ਨਗਰ ਛੱਡ ਦਿੱਤਾ। ਕਈ ਦਿਨ ਬਤੀਤ ਹੋ ਗਏ। ਇਹ ਉਹ ਸਮਾਂ ਜਦੋਂ ਬਾਬਾ ਅਮਰਦਾਸ ਸਾਹਿਬ ਸਤਿਗੁਰਾਂ ਗੁਰੂ ਅੰਗਦ ਸਾਹਿਬ ਦੇ ਦਰ ਦੇ ਉੱਤੇ ਆਇਆ 8-9 ਸਾਲ ਹੋ ਚੁੱਕੇ ਸਨ ਬਾਬਾ ਅਮਰਦਾਸ ਨੂੰ। ਤੇ ਜਿਹੜੇ ਸਮੇਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਖਡੂਰ ਵਿੱਚੋਂ ਬਾਹਰ ਨਿਕਲਦੇ ਨੇ, ਪਿੰਡ ਛੱਡਦੇ ਨੇ, ਬਾਬਾ ਅਮਰਦਾਸ ਸਾਹਿਬ ਘਰ ਗਏ ਹੋਏ ਸੀ। ਜਦੋਂ ਵਾਪਸ ਖਡੂਰ ਪਰਤੇ ਤੇ kahdursahib ਦੀਆਂ ਰੌਣਕਾਂ ਖਤਮ ਸਨ ਸਾਰੀਆਂ। ਗੁਰੂ ਅੰਗਦ ਸਾਹਿਬ ਪਾਤਸ਼ਾਹ ਤੇ ਹੈ ਨਹੀਂ ਸੀ, ਸਿੱਖ ਵੀ ਆਉਣੇ ਬੰਦ ਹੋ ਚੁੱਕੇ ਸੀ, ਉਧਰ ਨੂੰ ਚਲੇ ਜਾਂਦੇ ਜਿੱਧਰ ਪਾਤਸ਼ਾਹ ਬੈਠੇ ਸਨ। ਵੇਖਿਆ ਵੀ ਸੁੰਨਸਾਨ ਹੈ ਪਿੰਡ ਦੇ ਵਿੱਚ। ਤੇ ਪੁੱਛਿਆ ਕੀ ਹੋ ਗਿਆ? ਕੁਝ ਕੁ ਨੇ ਦੱਸਿਆ, ਕਹਿਣ ਲੱਗੇ ਤਪੇ ਨੇ ਕਿਹਾ ਸੀ ਗੁਰੂ ਅੰਗਦ ਸਾਹਿਬ ਦੀ ਪੂਜਾ ਹੋ ਰਹੀ ਹੈ, ਇਹ ਬਹੁਤ ਵੱਡਾ ਪਾਪ ਹੈ, ਗ੍ਰਸਤੀ ਦੀ ਪੂਜਾ ਮਾਨਤਾ ਹੋ ਰਹੀ ਹੈ, ਇਸ ਕਰਕੇ ਪਿੰਡ ਵਿੱਚ ਕਾਲ ਪਿਆ ਹੋਇਆ, ਮੀਂਹ ਨਹੀਂ ਪਿਆ। ਤਪੇ ਨੇ ਕਿਹਾ ਮੀਂਹ ਮੈਂ ਪਵਾ ਦਿਆਂਗਾ, ਗੁਰੂ ਸਾਹਿਬ ਨੂੰ ਬਾਹਰ ਕੱਢੋ। ਅੱਛਾ ਇਹ ਕਿਹਾ। ਹੁਣ ਗੁਰਮੁਖੋ ਗੁਰੂ ਦੀ ਕੋਈ ਨਰਾਦਰੀ ਕਰੇ ਤੇ ਸਿੱਖ ਆਰਾਮ ਨਾਲ ਬੈਠ ਕੇ ਚੁੱਪ ਹੋ ਜਾਏ, ਫਿਰ ਕਾਹਦਾ ਸਿੱਖ?
ਗੁਰੂ ਦੀ ਨਿਰਾਦਰੀ ਹੋਈ, ਮੇਰੇ ਗੁਰੂ ਨੂੰ, ਜਿਸ ਗੁਰੂ ਨੂੰ ਦਰਸ਼ਨ ਕਰਨ ਲਈ ਦੁਨੀਆ ਤਰਸਦੀ, ਤੁਸੀਂ ਬਾਹਰ ਕੱਢਤਾ। ਬੜਾ ਗੁੱਸਾ ਆਇਆ ਗੁਰੂ ਅਮਰਦਾਸ ਸਾਹਿਬ, ਬਾਬਾ ਅਮਰਦਾਸ ਸਾਹਿਬ ਨੂੰ, ਗੁਰੂ ਨਹੀਂ ਸਨ ਬਣੇ ਉਦੋਂ। ਕਹਿਣ ਲੱਗੇ ਮੀਂਹ ਪੈ ਗਿਆ? ਕਹਿਣ ਲੱਗੇ ਮੀਂਹ ਤਾਂ ਨਹੀਂ ਪਿਆ। ਜਾਓ ਜਾ ਕੇ ਤਪੇ ਨੂੰ ਪੁੱਛ ਲਓ ਸਹੀ ਇੱਕ ਵਾਰੀ ਵੀ ਮੀਂਹ ਕਿਉਂ ਨਹੀਂ ਪਿਆ। ਗੁਰਮੁਖੋ ਲੋਕ ਤਪੇ ਕੋਲ ਚਲੇ ਗਏ। ਤਪੇ ਨੂੰ ਪੁੱਛਿਆ, ਭਾਈ ਤਪੇ ਮੀਂਹ ਕਿਉਂ ਨਹੀਂ ਪੈਂਦਾ? ਕਹਿਣ ਲੱਗੇ ਮੈਂ ਕਿਹੜਾ ਮੀਂਹ ਨੂੰ ਬੰਨ੍ਹ ਕੇ ਰੱਖਿਆ, ਤੂੰ ਹੀ ਤੇ ਕਿਹਾ ਸੀ ਵੀ ਗੁਰੂ ਅੰਗਦ ਸਾਹਿਬ ਨੂੰ ਕੱਢੋ ਨਗਰ ਵਿੱਚੋਂ ਬਾਹਰ, ਮੀਂਹ ਪਵਾ ਦਿਆਂਗਾ। ਉਹ ਕਹਿਣ ਲੱਗਾ ਤੁਸੀਂ, ਮੈਂ ਕਿਹਾ ਤੁਸੀਂ ਕੱਢਤਾ ਠੀਕ ਹੈ, ਉਹ ਤਾਂ ਸੀ ਗੁਰੂ ਪਾਪੀ ਸੀ, ਪੂਜਾ ਕਰਵਾ ਰਿਹਾ ਸੀ ਆਪਣੀ, ਪਰ ਮੀਂਹ ਮੇਰੇ ਹੱਥ ਕੋਈ ਨਹੀਂ ਹੈ, ਮੈਂ ਅਰਦਾਸ ਕਰਾਂਗਾ ਹੋ ਸਕਦਾ ਪੈ ਜਾਏ। ਉਹ ਟਾਲਾ ਵੱਟ ਦਿੱਤਾ। ਲੋਕ ਅੱਕ ਗਏ। ਆ ਕੇ ਬਾਬੇ ਅਮਰਦਾਸ ਸਾਹਿਬ ਨੂੰ ਕਿਹਾ। ਗੁਰੂ ਬਾਬੇ ਅਮਰਦਾਸ ਸਾਹਿਬ ਨੇ ਸਮਝ ਲਿਆ ਵੀ ਈਰਖਾ ਦੇ ਵਿੱਚ ਆ ਕੇ ਨਿੰਦਕ ਨੇ ਇਹ ਬਚਨ ਗੁਰੂ ਪਾਤਸ਼ਾਹ ਲਈ ਕਹੇ ਹਨ, ਇਹਦੇ ਅੰਦਰ ਈਰਖਾ ਸੀ। ਬਾਬੇ ਅਮਰਦਾਸ ਸਾਹਿਬ ਨੇ ਕਿਹਾ, ਉਹ ਖੈਰਿਓ, ਤੁਸੀਂ ਤਪੇ ਦੀ ਗੱਲ ਤੇ ਭਰੋਸਾ ਕਰਕੇ ਦੀਨ ਦੁਨੀ ਦੇ ਮਾਲਕ ਦਾਤੇ ਨੂੰ ਪਿੰਡ ਵਿੱਚੋਂ ਬਾਹਰ ਕੱਢ ਜਾਣ ਲਈ ਕਹਿ ਦਿੱਤਾ ਤੇ ਗੁਰੂ ਸਾਹਿਬ ਚਲੇ ਗਏ। ਪਰ ਜਿਸ ਗੁਰੂ ਨੂੰ ਤੁਸੀਂ ਨਗਰ ਚੋਂ ਬਾਹਰ ਕੱਢਿਆ ਨਾ, ਮੈਂ ਉਸੇ ਗੁਰੂ ਦੀ ਕਿਰਪਾ ਨਾਲ ਤੁਹਾਨੂੰ ਕਹਿ ਰਿਹਾ, ਇਹ ਤਪਾ ਪਾਪੀ ਹੈ। ਮੈਂ ਗੁਰੂ ਅੰਗਦ ਸਾਹਿਬ ਦੀ ਕਿਰਪਾ ਨਾਲ ਕਹਿ ਰਿਹਾ, ਇਹ ਤਪਾ ਨਿੰਦਕ ਹੈ ਗੁਰੂ ਕਾ, ਪਾਪੀ ਹੈ ਗੁਰੂ ਕਾ। ਜਾਓ ਇਹ ਤਪੇ ਨੂੰ ਪਿੰਡ ਵਿੱਚੋਂ ਬਾਹਰ ਕੱਢੋ, ਜਿੱਧਰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਜਿੱਥੇ ਜਿੱਥੇ ਤਪਾ ਜਾਏਗਾ ਉੱਥੇ ਉੱਥੇ ਮੀਂਹ ਪੈ ਜਾਏਗਾ। ਉਹ ਬਚਨ ਕਰ ਦਿੱਤੇ। ਹੁਣ ਲੋਕ ਤਾਂ ਲਾਲਚੀ ਮੀਂਹ ਚਾਹੁੰਦੇ ਸੀ, ਤਪੇ ਕੋਲ ਭੱਜੇ ਗਏ। ਤਪੇ ਨੇ ਵੇਖਿਆ ਮੇਰੇ ਵੱਲ ਕਿਉਂ ਭੱਜੇ ਆਉਂਦੇ, ਪੁੱਛਿਆ ਕਿਉਂ ਭੱਜੇ ਆਉਂਦੇ ਹੋ? ਕਹਿਣ ਲੱਗੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਬਾਬੇ ਅਮਰਦਾਸ ਗੁਰੂ ਕੇ ਸਿੱਖ ਨੇ ਬਚਨ ਕਹੇ ਆ ਵੀ ਜਿਹੜੇ ਜਿਹੜੇ ਖੇਤ ਦੇ ਵਿੱਚ ਤੇਰੇ ਸਰੀਰ ਦਾ ਤੇਰਾ ਸਰੀਰ ਜਾਏਗਾ ਨਾ, ਉੱਥੇ ਉੱਥੇ ਮੀਂਹ ਪੈ ਜਾਏਗਾ। ਗੁਰਮੁਖੋ ਲੋਕਾਂ ਨੇ ਤਪੇ ਦੀ ਝੌਂਪੜੀ ਜਿਹੜਾ ਉਹਦਾ ਬਣਾਇਆ ਸੀ ਡੇਰਾ, ਡੇਰੇ ਨੂੰ ਘੇਰਾ ਪਾ ਲਿਆ। ਡੇਰੇ ਨੂੰ ਘੇਰਾ ਪਾਉਣ ਦੀ ਦੇਰ ਸੀ, ਅਸਮਾਨ ਵਿੱਚ ਬੱਦਲ ਆ ਗਏ। ਲੋਕਾਂ ਨੂੰ ਤਾਂ ਗੱਲ ਹੋਰ ਭਰੋਸਾ ਹੋ ਗਿਆ ਵੀ ਗੱਲ ਤਾਂ ਬਣ ਗਈ। ਤਪੇ ਨੂੰ ਪਕੜਿਆ ਤੇ ਚੇਤਾ ਕੋਲ ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਹੋ ਗਿਆ। ਇੱਧਰ ਸੂਰਜ ਛਿਪਣ ਦਾ ਸਮਾਂ ਹੋ ਗਿਆ ਤੇ ਬਚਨ ਕੀ ਸੀ ਵੀ ਛਿਪਣ ਤੋਂ ਪਹਿਲਾਂ ਪਹਿਲਾਂ ਜਿਸ ਖੇਤ ਤਪਾ ਜਾਏਗਾ ਉਹ ਖੇਤ ਵਿੱਚ ਮੀਂਹ ਪਏਗਾ। ਸਾਰੇ ਚਾਹੁੰਦੇ ਸਨ ਵੀ ਸਾਡੇ ਇੱਥੇ ਮੀਂਹ ਪੈ ਜਾਏ। ਤਪੇ ਨੂੰ ਕੋਈ ਇੱਧਰ ਖਿੱਚਦਾ, ਕੋਈ ਇੱਧਰ ਖਿੱਚਦਾ। ਕਿਸੇ ਨੇ ਤਪੇ ਦੀ ਬਾਂਹ ਫੜੀ, ਦੂਜੇ ਨੇ ਲੱਤ ਫੜੀ, ਤੀਜੇ ਨੇ ਦੂਜੀ ਬਾਂਹ ਫੜੀ, ਕਿਸੇ ਨੇ ਸਿਰ ਫੜਿਆ ਵੀ ਸੂਰਜ ਛਿਪਣ ਵਾਲਾ ਪਹਿਲਾਂ ਪਹਿਲਾਂ ਸਾਡੇ ਖੇਤ, ਸਾਡੇ ਖੇਤ, ਸਾਡੇ ਖੇਤ ਜਾਵੇ। ਗੁਰਮੁਖੋ ਤਪੇ ਦੀ ਅਖੀਰ ਵਿੱਚ ਮੌਤ ਹੋ ਗਈ।
ਤੇ ਗੱਲ ਮੌਤ ਤੇ ਵੀ ਟਿਕੀ ਨਹੀਂ, ਅਜੇ ਸੂਰਜ ਛਿਪਣ ਥੋੜਾ ਸਮਾਂ ਬਾਕੀ ਸੀ, ਲੋਕ ਤਪੇ ਦੀਆਂ ਲੱਤਾਂ ਬਾਹਾਂ ਉਖੇੜ ਕੇ ਲੈ ਗਏ ਘਰ ਆਪੋ ਆਪਣੇ ਖੇਤਾਂ ਨੂੰ। ਲੱਤਾਂ ਬਾਹਾਂ ਉਖੇੜ ਕੇ ਲੈ ਗਏ ਆਪੋ ਆਪਣੇ ਖੇਤਾਂ ਨੂੰ। ਕਿਉਂ? ਵੀ ਸਾਡੇ ਖੇਤ ਵਿੱਚ ਇਹਦਾ ਅੰਗ ਲੱਗ ਜਾਏ, ਸਾਡੇ ਖੇਤ ਵਿੱਚ ਮੀਂਹ ਪੈ ਜਾਏ। ਔਰ ਸੱਚ ਹੋਇਆ, ਜਿੱਧਰ ਜਿੱਧਰ ਇੱਧਰ ਇੱਦਾਂ ਤਪੇ ਦਾ ਸਰੀਰ ਜਾਂਦਾ ਸੀ, ਉੱਧਰ ਗੁਰਮੁਖੋ ਮੀਂਹ ਪਈ ਜਾਂਦਾ ਸੀ। ਤਪੇ ਨੂੰ ਇੱਦਾਂ ਲੋਕਾਂ ਨੇ ਮਾਰ ਦਿੱਤਾ। ਖਡੂਰ ਵਿੱਚ ਮੀਂਹ ਪੈ ਗਿਆ। ਬਾਬਾ ਅਮਰਦਾਸ ਚੱਲਦਿਆਂ ਚੱਲਦਿਆਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਕੋਲ ਪਹੁੰਚ ਗਏ। ਉੱਚੇ ਟਿੱਬੇ ਤੇ ਬੈਠੇ ਸਨ। ਖੈਰੇ ਜਿਹੜੇ ਸਨ ਜੱਟ, khaireJatt, ਉਹ ਸਾਰੇ ਗੁਰੂ ਅੰਗਦ ਸਾਹਿਬ ਦੇ ਕੋਲੇ ਪਹੁੰਚੇ। ਪਾਤਸ਼ਾਹ ਕਿਰਪਾ ਕਰੋ, ਸਾਡੀ ਬਹੁਤ ਵੱਡੀ ਗਲਤੀ, ਸਾਡਾ ਗੁਨਾਹ ਬਖਸ਼ ਦਿਓ, ਆਓ ਨਗਰ 'ਚ ਤੁਸੀਂ ਚਰਨ ਪਾਓ। ਪਾਤਸ਼ਾਹ ਕਹਿੰਦੇ, ਭਾਈ ਤੁਸੀਂ ਆਏ ਕਿਉਂ, ਗੱਲ ਕੀ ਹੋਈ? ਕਹਿਣ ਲੱਗੇ, ਤੁਹਾਡੇ ਸਿੱਖ ਨੇ ਮੀਂਹ ਪਵਾ ਦਿੱਤਾ। ਸਾਰੀ ਦੱਸੀ ਗੱਲ, ਤਪੇ ਨੇ ਇੰਜ ਕੀਤਾ, ਤੁਹਾਡੇ ਸਿੱਖ ਬਾਬੇ ਅਮਰਦਾਸ ਨੇ ਇਹ ਬਚਨ ਕਹੇ, ਮੀਂਹ ਪੈ ਗਿਆ ਜੀ, ਬਹੁਤ ਮੀਂਹ ਪਿਆ, ਆਓ ਨਗਰ ਚੱਲੋ। ਬਾਬੇ ਅਮਰਦਾਸ ਨੂੰ ਬੁਲਾਇਆ। ਜਦੋਂ ਬਾਬੇ ਅਮਰਦਾਸ ਨੂੰ ਬੁਲਾਇਆ ਨਾ, ਸਾਹਮਣੇ ਗੁਰੂ ਬਾਬਾ ਅਮਰਦਾਸ ਸਾਹਿਬ ਆਏ ਤੇ ਗੁਰੂ ਅੰਗਦ ਸਾਹਿਬ ਨੇ ਪਿੱਠ ਕਰ ਲਈ। ਬਾਬੇ ਪੁੱਛਿਆ ਬਾਬੇ ਨੇ, ਗੁਰੂ ਅੰਗਦ ਸਾਹਿਬ ਜੀ ਪਿੱਠ ਕਿਉਂ ਕਰ ਲਈ? ਕਹਿਣ ਲੱਗੇ, ਮੀਂਹ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ, ਤੁਸੀਂ ਆਪਣੀ ਕਰਾਮਾਤ ਦਿਖਾਈ ਹੈ, ਤੁਸੀਂ ਆਪਣੇ ਬਚਨਾਂ ਨਾਲ ਪਵਾ ਦਿੱਤਾ, ਇਹ ਨਹੀਂ ਸੀ ਕਰਨਾ ਚਾਹੀਦਾ। ਹੱਥ ਜੋੜੇ ਬਾਬੇ ਅਮਰਦਾਸ ਨੇ, ਕਹਿਣ ਲੱਗੇ, ਸਤਿਗੁਰੂ ਪਾਤਸ਼ਾਹ ਠੀਕ ਹੈ, ਇਹ ਮੈਂ ਨਹੀਂ ਪਵਾਇਆ, ਇਹ ਤੁਹਾਡੀ ਕਿਰਪਾ ਨਾਲ ਪਿਆ ਹੈ, ਮੈਂ ਕੌਣ ਹੁੰਦਾ ਪਵਾਉਣ ਵਾਲਾ? ਸਤਿਗੁਰੂ ਪਾਤਸ਼ਾਹ ਤੁਸੀਂ ਦੀਨ ਦੁਨੀ ਦੇ ਮਾਲਕ ਤੇ ਤੁਹਾਨੂੰ ਲਾਲਚ ਵਸ ਕਹਿ ਦੇਣ ਛੱਡ ਕੇ ਚਲੇ ਜਾਓ ਪਿੰਡ। ਪਾਤਸ਼ਾਹ ਮੈਂ ਤੁਹਾਡੀ ਬੇਇੱਜ਼ਤੀ ਨਹੀਂ ਸਹਾਰ ਸਕਿਆ ਸੀ, ਮੇਰੇ ਅੰਦਰ ਦੀ ਗੱਲ ਨੂੰ ਸਮਝੋ। ਪਾਤਸ਼ਾਹ ਮੈਂ ਕੌਣ ਹੁੰਨਾ, ਮੈਂ ਤਾਂ ਤੁਹਾਡੇ ਚਰਨਾਂ 'ਚ ਅਰਦਾਸ ਕੀਤੀ, ਤੁਸੀਂ ਪਵਾਇਆ ਪਾਤਸ਼ਾਹ ਮੀਂਹ ਤਾਂ। ਸਤਿਗੁਰੂ ਪਾਤਸ਼ਾਹ ਕੋਲ ਗਲ ਨਾਲ ਲਾ ਲਿਆ ਬਾਬੇ ਅਮਰਦਾਸ ਨੂੰ। ਕਹਿਣ ਦਾ ਭਾਵ ਗੁਰਮੁਖੋ ਕਿ ਗੁਰੂ ਦੀ ਨਿੰਦਿਆ ਕਰਨ ਵਾਲੇ ਨੇ ਜਦੋਂ ਅੱਤ ਚੁੱਕੀ ਨਾ, ਤੇ ਅੱਤ ਚੁੱਕਣ ਵਾਲਾ ਦਾ ਫਿਰ ਅੰਤ।